ਅੱਜ ਅਸੀਂ ਖੜੇ ਆ ਪਿੰਡ ਮੱਲਾ, ਜੋ ਕਿ ਕੋਠੇ ਹਰੀ ਸਿੰਘ ਵਾਲਾ ਨਾਲ ਮੌਜੂਦ ਹੈ। ਅ, ਸਾਰੇ ਹੀ ਇੱਥੋਂ ਦੇ ਜੋ ਵੋਟਰ ਹਨ ਉਹ ਵੀ ਮੌਜੂਦ ਹਨ, ਜੋ ਕਿ ਅੱਜ ਅ, ਸਰਬਸੰਮਤੀ ਨਾਲ ਸਰਪੰਚ ਦੀ ਚੋਣ ਕੀਤੀ ਗਈ ਹੈ, ਜਿਸ ਦੇ ਵਿੱਚ ਅ, ਹਰ ਤਰ੍ਹਾਂ ਦੇ ਲੋਕ ਇੱਥੇ ਮੌਜੂਦ ਹਨ। ਆਓ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਸ ਵਕਤ ਰਵਿੰਦਰ ਸਿੰਘ ਮੱਲਾ ਜੀ ਹਨ, ਆਓ ਗੱਲਬਾਤ ਕਰਦੇ ਹਾਂ। ਮੱਲਾ ਜੀ, ਜੋ ਅੱਜ ਚੋਣ ਕੀਤੀ ਗਈ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਸਾਡੇ ਜੀ ਪਿੰਡ ਮੱਲਾ ਦੇ ਕੋਠੇ ਹਰੀ ਸਿੰਘ ਵਾਲੇ ਹਨ, ਉਹਦੇ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਡੇ ਕੋਠੇ ਹਰੀ ਸਿੰਘ ਵਾਲੇ ਵਿਖੇ ਸਾਰੇ ਹੀ ਮੋਹਤਬਾਰ ਬੰਦਿਆਂ ਨੇ ਪੰ- ਨਵੀਂ ਪੰਚਾਇਤ ਚੁਣੀ ਅੱਜ, ਜਿਸ ਦੇ ਵਿੱਚ ਸਰਪੰਚ ਜਸਵਿੰਦਰ ਕੌਰ ਵਾਈਫ ਆਫ ਗੁਰਦੀਪ ਸਿੰਘ ਦੀਪਾ ਅਤੇ ਪੰਜ ਪੰਚ ਚੁਣੇ ਹਨ। ਤੇ ਸਾਰੇ ਹੀ ਕੋਠੇ ਹਰੀ ਸਿੰਘ ਵਾਲਿਆਂ ਦਾ, ਨਗਰ ਨਿਵਾਸੀਆਂ ਦਾ ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਇਹਨਾਂ ਨੂੰ ਵਧਾਈਆਂ ਦਿੰਦਾ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੰਮਕਾਰ ਵਧੀਆ ਕਰਨ ਅਤੇ ਤੁਹਾਡੇ ਨਾਲ ਅਸੀਂ ਸਾਥ ਵੀ ਦੇਵਾਂਗੇ ਪੂਰਾ।
ਅ, ਤੁਹਾਡੇ ਜੋ ਸੰਬੰਧਿਤ ਹੈ ਅ, ਸਰਪੰਚ ਚੁਣੇ ਗਏ ਹਨ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਨਵੀਂ ਪੰਚਾਇਤ ਬਣੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਸਾਡੇ ਸਾਰੇ ਹੀ ਕੋਠਿਆਂ ਦੇ ਸਾਰੇ ਹੀ ਕੋਠਿਆਂ ਦੇ ਘਰ ਘਰ ਦੇ ਮੈਂਬਰ ਨੇ ਸਹਿਮਤੀ ਦਿੱਤੀ ਹੈ ਇਹਨਾਂ ਨੂੰ ਵੀ ਤੁਸੀਂ ਸਰਬਸੰਮਤੀ ਦੇ ਨਾਲ ਸਰਪੰਚ ਸਾਹਿਬ ਦੀ ਚੋਣ ਹੋਈ, ਮੈਂਬਰ ਸਾਹਿਬ ਦੀ ਚੋਣ ਹੋਈ
ਹੂੰ ਜੀ ਜੀ
ਤੇ ਦੂਜਾ ਵੀ ਇਹਨਾਂ ਦੀ ਚੋਣ ਹੋਈ ਆ, ਤੇ ਇਹਨਾਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ। ਪਾਰਟੀ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਨਾਂ ਨੂੰ ਅਸੀਂ ਸਾਥ ਦਿੱਤਾ ਇਸ ਗੱਲ ਦਾ।
ਪਾਰਟੀ ਬਾਜੀ ਤੋਂ ਉੱਪਰ, ਹੂੰ
ਤੇ ਇਹ ਆਪਦਾ ਸਰਬਸੰਮਤੀ ਨਾਲ ਜੋ ਵੀ ਇਹਨਾਂ ਨੂੰ ਜਦੋਂ ਵੀ ਸਾਡੇ ਤੱਕ ਲੋੜ ਪੈਂਦੀ ਹੈ, ਕੋਈ ਵੀ ਕੰਮ ਕਰਾਉਂਦੀ, ਅਸੀਂ ਬਿਲਕੁਲ ਇਹਨਾਂ ਦੇ ਨਾਲ ਖੜੇ ਹਾਂ।
ਅ, ਸਰਬਸੰਮਤੀ ਨਾਲ ਤੁਹਾਡੇ ਪਿੰਡ ਇੱਥੇ ਕੋਠਾ ਹਰੀ ਸਿੰਘ ਦੇ ਵਿੱਚ ਚੋਣ ਹੋਈ ਹੈ, ਉਸ ਵਿੱਚ ਤੁਹਾਨੂੰ ਮੈਂਬਰ ਵੀ ਬਕਾਇਦਾ ਲਿਆ ਗਿਆ ਹੈ, ਕੀ ਕਹਿਣਾ ਚਾਹੋਗੇ ਜੋ ਅੱਜ ਚੋਣ ਕੀਤੀ ਗਈ?
ਪਹਿਲਾਂ ਤਾਂ ਜੀ ਅਸੀਂ ਕੋਠੇ ਹਰੀ ਸਿੰਘ ਦੇ ਸਮੁੱਚੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ। ਸਾਡੀ ਸਰਪੰਚ ਤੇ ਜੋ ਮੈਂਬਰ ਆ ਸਰਬਸੰਮਤੀ ਦੇ ਨਾਲ ਸਾਰੇ ਚੁਣੇ ਗਏ ਆ, ਤੇ ਜੋ ਇੱਥੋਂ ਦੀਆਂ ਮੁਸ਼ਕਲਾਂ ਜਾਂ ਕੋਈ ਵੀ ਵਿਕਾਸ ਦਾ ਕੰਮ ਰਹਿੰਦਾ, ਉਹ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ। ਤੇ ਮੈਂ ਆਪਦੇ ਵਾਰਡ ਨੰਬਰ ਦੋ ਤੋਂ ਸਮੁੱਚੇ ਵੋਟਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਮੈਂਬਰ ਚੁਣਿਆ। ਤੇ ਅਸੀਂ ਸਰਪੰਚ ਜਸਵਿੰਦਰ ਕੌਰ ਦੇ ਨਾਲ ਸਾਰੇ ਪੰਚ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ। ਜੋ ਵੀ ਇੱਥੋਂ ਦੀਆਂ ਕੋਈ ਮੁਸ਼ਕਲਾਂ ਸਕੂਲ ਦੀਆਂ ਜਾਂ ਇਸ ਕੋਠਿਆਂ ਦੀਆਂ ਜਾਂ ਸਾਡੇ ਪਿੰਡ ਮੱਲੇ ਜੋ ਵੋਟਰ ਹੈਗੇ ਆ, ਉਹਨਾਂ ਦੀਆਂ ਵੋਟ ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ। ਸਮੁੱਚੇ ਨਗਰ ਨਿਵਾਸੀਆਂ ਦਾ ਹੀ ਧੰਨਵਾਦ ਕਰਦੇ।
ਅ, ਜਿਵੇਂ ਕਿ ਕੁਝ ਮੰਗਾਂ ਹੁਣ ਵੀ ਉੱਠ ਰਹੀਆਂ ਨੇ ਕਿ ਪਾਣੀ ਦੇ ਨਿਕਾਸੀ ਨੂੰ ਲੈ ਕੇ ਵੀ ਮੰਗਾਂ ਕਾਫੀ ਉੱਠ ਰਹੀਆਂ ਹਨ, ਅ, ਇਹਦੇ ਵਿੱਚ ਕੀ ਤੁਹਾਡਾ ਸੋਲੂਸ਼ਨ, ਕੀ ਪਾ- ਤੁਸੀਂ ਮਾਪਦੰਡ ਬਣਾਏ?
ਉਹ ਮੰਗਾਂ ਜੀ ਜੋ ਵੀ ਹੈਗੀਆਂ ਪਾਣੀ ਦੀਆਂ, ਜਿਵੇਂ ਸਭ ਤੋਂ ਵੱਡੀ ਸਮੱਸਿਆ ਸਾਨੂੰ ਪਾਣੀ ਦੀ ਦੱਸੀ ਗਈ ਆ, ਜਿਹੜੀਆਂ ਕੋਈ ਅ, ਪਿਛਲੀਆਂ ਮੰਗਾਂ ਰਹਿ ਗਈਆਂ, ਉਹ ਮੰਗਾਂ ਅਸੀਂ ਆਉਣ ਵਾਲੇ ਦਿਨਾਂ 'ਚ ਜਦੋਂ ਸਾਡੀ ਚੋਣ ਹੋ ਗਈ ਪੰਚਾਇਤ ਦੀ, ਅਸੀਂ ਉਹ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ। ਕੋਈ ਅਸੀਂ ਪਾਰਟੀਬਾਜ਼ੀ ਦੇ ਧਿਆਨ 'ਚ ਨਹੀਂ ਵੀ ਜਾਂ ਉਹਦਾ ਕੰਮ ਕਰਨਾ ਜਾਂ ਉਹਦਾ ਨਹੀਂ। ਜੋ ਵੀ ਜੇ ਸਾਡੇ ਮੰਨ ਲਾ ਸਕੂਲ ਤੇ ਜਿੰਨੇ ਵ- ਘਰ ਹੈਗੇ ਆ, ਉਹਨਾਂ ਦਾ ਜੋ ਪਾਣੀ ਦੀ ਮੰਗ ਆ ਜਾਂ ਕੋਈ ਵੀ ਮੰਗ ਆ, ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਨੇਪਰੇ ਚਾੜਾਂਗੇ ਪੰਜ ਸਾਲ ਦੇ ਵਿੱਚ ਵਿੱਚ। ਠੀਕ ਆ ਨਹੀਂ? ਅਸੀਂ ਸਮੁੱਚੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ।
ਕੀ ਕਹਿਣਾ ਚਾਹੂੰਗੇ?
ਅਸੀਂ ਤਾਂ ਹਰੀ ਸਿੰਘ ਵਾਲੇ ਕੋਠਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਜੋ ਵੀ ਕੰਮ ਹੋਣਗੇ ਅਸੀਂ ਪੂਰੇ ਵਧੀਆ ਕਰਾਂਗੇ।
ਜੀ, ਅ, ਪਿਛਲੇ ਦਿਨੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ ਸੀ ਕਿ ਜਿਸ ਤਰ੍ਹਾਂ ਅ, ਸਰਬਸੰਮਤੀ ਪਿੰਡਾਂ ਦੇ ਵਿੱਚ ਹੋਵੇਗੀ, ਉਸ ਨੂੰ ਸ- ਗ੍ਰਾਂਟ ਮਿਲੇਗੀ ਪੰਜ ਲੱਖ ਰੁਪਇਆ ਬਕਾਇਦਾ।
ਹਾਂਜੀ, ਹਾਂਜੀ।
ਔਰ ਅ, ਤੁਹਾਨੂੰ ਕੀ ਲੱਗਦਾ ਵੀ ਕਿਸ ਤਰ੍ਹਾਂ ਦੇ ਕੰਮ ਇੱਥੇ ਰਹਿੰਦੇ ਹਨ ਤੇ ਕੀ ਕਰਾਉਣਾ ਚਾਹੋਗੇ?
ਜਿਹੜੇ ਵੀ ਰਹਿੰਦੇ ਹੋਣਗੇ ਜੀ, ਉਹ ਕਰਾਵਾਂਗੇ।
ਹੂੰ ਠੀਕ ਹੈ ਜੀ।
ਜਿਹੜੇ ਜੇ ਪੰਜ ਲੱਖ ਮਿਲਿਆ ਉਹ ਲਾਵਾਂਗੇ, ਇੱਥੇ ਲਾਵਾਂਗੇ।
ਔਰ ਹੂੰ
ਇਹਨਾਂ ਦਾ ਸਾਰਿਆਂ ਦਾ ਧੰਨਵਾਦ, ਸਾਡੇ ਗਿੱਲ ਵਰਗੇ ਆਹ ਸਾਰੇ ਪ੍ਰਧਾਨ, ਸਾਰੀ ਪੰਚਾਇਤ, ਤਿੰਨੇ ਪੰਚਾਇਤਾਂ ਦਾ ਧੰਨਵਾਦ ਕਰਦੇ ਹਾਂ।
ਹਾਂ।